ਸਿਆਣੇ ਕਹਿੰਦੇ ਨੇ ਕਿ ਮਨ ਜੀਤ ਜੱਗ ਜੀਤ, ਜਿਸ ਨੇ ਮਨ ਜਿੱਤ ਲਿਆ ਉਸ ਨੇ ਜੱਗ ਜਿੱਤ ਲਿਆ, ਪਰ ਮਨ ਜਿੱਤਣਾ ਬੜਾ ਹੀ ਔਖਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਬਹੁਤ ਛੋਟੀ ਜੀ ਕਹਾਣੀ ਤੇ ਸੁਨੇਹਾ ਬਹੁਤ ਵੱਡਾ ਹੈ। ਬੇਨਤੀ ਹੈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇੱਕ ਔਰਤ ਨੇ ਬਾਂਦਰ ਅਤੇ ਬੱਕਰਾ ਰੱਖਿਆ ਹੋਇਆ ਸੀ। ਇੱਕ ਦਿਨ ਔਰਤ ਨੇ ਖਾਣਾ ਬਣਾਇਆ ਤੇ ਬਾਜ਼ਾਰ ਦੇ ਵਿੱਚ ਦਹੀਂ ਲੈਣ ਚਲੀ ਗਈ ਤੇ ਉਸ ਤੋਂ ਪਿੱਛੋਂ ਬਾਂਦਰ ਨੇ ਆਪਣੇ ਗਲ ਵਿੱਚੋਂ ਰੱਸੀ ਖੋਲੀ, ਖੋਲ ਕੇ ਸਾਰਾ ਖਾਣਾ ਖਾ ਗਿਆ ਤੇ ਉਸ ਤੋਂ ਬਾਅਦ ਉਸ ਨੇ ਬੱਕਰੇ ਦੇ ਗਲ ਦੇ ਵਿੱਚੋਂ ਰੱਸੀ ਖੋਲ ਦਿੱਤੀ ਅਤੇ ਆਪਣੇ ਗਲ ਦੇ ਵਿੱਚ ਪਾ ਕੇ ਬੈਠ ਗਿਆ। ਜਦੋਂ ਉਹ ਔਰਤ ਵਾਪਸ ਆਈ ਤਾਂ ਉਸ ਨੇ ਦੇਖਿਆ ਕਿ ਬੱਕਰਾ ਖੁੱਲ੍ਹਾ ਹੈ ਤੇ ਖਾਣਾ ਹੈ ਨਹੀਂ। ਇਸ ਦਾ ਮਤਲਬ ਖਾਣਾ ਬੱਕਰੇ ਨੇ ਖਾ ਲਿਆ ਤੇ ਉਸ ਨੇ ਬੱਕਰੇ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਪਰ ਇੱਕ ਸੱਜਣ ਇਹ ਸਭ ਕੁਝ ਦੇਖ ਰਿਹਾ ਸੀ। ਉਸ ਨੇ ਔਰਤ ਨੂੰ ਕਿਹਾ ਕਿ ਬੱਕਰਾ ਬੇਕਸੂਰ ਹੈ, ਇਹ ਸਾਰਾ ਕੰਮ ਤਾਂ ਬਾਂਦਰ ਨੇ ਕੀਤਾ। ਸੋ ਬਾਈ ਜੀ, ਕਹਾਣੀ ਬਹੁਤ ਹੀ ਛੋਟੀ ਹੈ ਪਰ ਸੁਨੇਹਾ ਬਹੁਤ ਵੱਡਾ ਹੈ ਕਿ ਮਨ ਰੂਪੀ ਬਾਂਦਰ ਆਪਣੀ ਕਾਮਨਾ ਪੂਰੀ ਕਰਨ ਲਈ ਬਹੁਤ ਕੁਝ ਕਰਦਾ ਹੈ, ਪਰ ਸਜ਼ਾ ਇਸ ਬੇਕਸੂਰ ਸਰੀਰ ਨੂੰ ਮਿਲਦੀ ਹੈ। ਸੋ ਜਿੰਨਾ ਹੋ ਸਕਦਾ ਆਪਣੇ ਮਨ ਦੇ ਉੱਤੇ ਕਾਬੂ ਰੱਖੋ, ਨਹੀਂ ਤਾਂ ਫਿਰ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਇਹ ਕਹਾਣੀ ਨੂੰ ਬੜੀ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।